ਦੋ ਦਿਨ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਵਿੱਚੋਂ ਕੁਝ ਲੁਟੇਰਿਆਂ ਵੱਲੋਂ ਪੈਟਰੋਲ ਪੰਪ ਤੇ ਸੱਤਰ ਅੱਸੀ ਹਜ਼ਾਰ ਰੁਪਏ ਦੀ ਲੁੱਟ ਕਰਨ ਤੇ ਪੁਲਿਸ ਨੂੰ ਉਦੋਂ ਭਾਰੀ ਸਫਲਤਾ ਮਿਲੀ, ਜਦੋਂ ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਨੇ ਜਿਹੜੀ ਉਹਨਾਂ ਦੀ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਤਾਂ ਮਾਮਲਾ ਸਾਹਮਣੇ ਕੀ ਆਇਆ? ਹੈਰਾਨੀਜਨਕ ਮਾਮਲਾ ਸੀ ਕਿ ਉਸ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਪੰਜ ਕਰਿੰਦੇ ਜਿਹੜੇ ਹੋਰ ਸੀ, ਉਹ ਰੋਜ਼ਾਨਾ ਇਹਨਾਂ ਪੈਸਿਆਂ ਦੇ ਵਿੱਚ ਲੈਣ ਦੇਣ ਨੂੰ ਲੈ ਕੇ ਹੇਰਾਫੇਰੀ ਕਰਦੇ ਸੀ ਅਤੇ ਉਹਨਾਂ ਨੇ ਉਸ ਹੇਰਾਫੇਰੀ ਨੂੰ ਛੁਪਾਉਣ ਦੇ ਲਈ ਉਹਨਾਂ ਦੋ ਆਰੋਪੀਆਂ ਦਾ ਸਾਥ ਲਿਆ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਹੋਰ ਜਾਣਕਾਰੀ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਤੋਂ।
ਘਟਨਾ ਸੀ, ਉਹ ਕਿਵੇਂ ਹੋਇਆ?
ਅ, ਮੁਕਤਸਰ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇੱਥੇ ਇੱਕ ਮੰਗੇ ਦਾ ਪੈਟਰੋਲ ਪੰਪ ਹੈਗਾ, ਉੱਥੇ ਪੱਚੀ ਅ, ਇੱਕੀ ਮਾਰਚ ਨੂੰ ਇੱਕ ਸਨੈਚਿੰਗ ਕੀ ਵਾਰਦਾਤ ਹੋਈ ਸੀ। तो ਸਾਡੀ ਸੀਆਈਏ ਟੀਮ ਔਰ ਐਸਐਚਓ ਸਿਟੀ ਮੁਕਤਸਰ, ਡੀਐਸਪੀ ਮੁਕਤਸਰ ਨੇ ਪ੍ਰੋਮਪਟਲੀ ਐਕਸ਼ਨ ਕਰਤੇ ਵੱਖ-ਵੱਖ ਟੀਮ ਬਣਾ ਕੇ ਟੈਕਨੀਕਲ ਐਵੀਡੈਂਸ ਔਰ ਸੀਸੀਟੀਵੀ ਦੀ ਮਦਦ ਦੇ ਨਾਲ ਦੋ ਦੋਸ਼ੀਆਂ ਨੂੰ ਅਸੀਂ ਵਿਦਇਨ ਚੌਵੀ ਆਵਰਸ ਅਰੈਸਟ ਕਰ ਲਿਆ ਹੈਗਾ, ਜਿਹਦੇ ਵਿੱਚ ਪਹਿਲਾ ਹੈਗਾ ਹੈਪੀ ਔਰ ਦੂਸਰਾ ਹੈਗਾ ਸੁਖਵਿੰਦਰ। ਹੈਪੀ ਪਹਿਲੇ ਵੀ ਇੱਕ ਸਨੈਚਿੰਗ ਕੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਸੀ। ਅਭੀ ਸੱਤ ਮਾਰਚ ਨੂੰ ਹੀ ਉਹ ਬੇਲ पे ਆਇਆ ਹੋਇਆ ਸੀ। तो ਉਸਨੇ ਦੋਨੋਂ ਨੇ ਮਿਲ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੇ ਇਹ ਮੂੰਹ ਬੰਨ੍ਹ ਕੇ ਗਏ ਹੋਏ ਸੀ ਔਰ ਕਾਪਾ ਦਿਖਾ ਕੇ ਔਰ ਅਰਾਊਂਡ ਅੱਸੀ ਹਜ਼ਾਰ ਰੁਪਏ ਕੀ ਸਨੈਚਿੰਗ ਕੀਤੀ ਸੀ। ਜਦੋਂ ਇਹਨਾਂ ਦੀ ਅਸੀਂ ਮੁੱਢਲੀ ਇੰਟਰੋਗੇਸ਼ਨ ਕੀਤੀ ਤਾਂ ਇਹਦੇ ਵਿੱਚ ਇੱਕ ਇੰਟਰਸਟਿੰਗ ਚੀਜ਼ ਇਹ ਨਿਕਲ ਕੇ ਆਈ ਕਿ ਜੋ ਮੰਗੇ ਦੇ ਪੈਟਰੋਲ ਪੰਪ ਕੇ पांच सेल्समैन ਸੀ, उन्होंने मिलके और एक ਪਲਾਨਿੰਗ ਕੀਤੀ ਸੀ ਕਿ उन्होंने ਜੋ ਡੇਲੀ ਦਾ ਹਿਸਾਬ ਸੀ, ਉਹਦੇ ਵਿੱਚ ਉਹ ਗੜਬੜ ਕਰਦੇ ਸੀ। ਉਸ ਨੂੰ ਛੁਪਾਉਣ ਵਾਸਤੇ ਜੋ ਇੱਕ ਸਾਜਨ ਮੁੰਡਾ ਹੈਗਾ ਸੇਲਸਮੈਨ, उसका जो ब्रदर हैप्पी ਹੈਗਾ ਜੋ ਬੇਲ पे ਆਇਆ ਸੀ, उसके साथ मिलके आ, ये ਸਾਰੀ ਪਲਾਨਿੰਗ ਕੀਤੀ, तो उनका ਵੀ ਇਨਵੋਲਵਮੈਂਟ ਇਹਦੇ ਵਿੱਚ ਡਾਇਰੈਕਟਲੀ ਇਨਵੋਲਵ ਸੀ। ਅਸਲੀ ਅਸੀਂ ਉਹਨਾਂ ਨੂੰ ਵੀ, ਜੋ ਪਹਿਲੇ ਦੋ ਦੋਸ਼ੀ, ਉਹਨਾਂ ਦੀ ਮੁੱਢਲੀ ਪੁੱਛਗਿੱਛ पे ਨੋਮੀਨੇਟ ਕਰਕੇ ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਲਿਆ ਹੈਗਾ। ਟੋਟਲ ਇਸ ਕੇਸ ਦੇ ਵਿੱਚ ਸੱਤ ਅਰੈਸਟ ਹੋਈ ਹੈ ਹੁਣ ਤੱਕ। तो ਇੱਕ ਨਵੀਂ ਚੀਜ਼ ਨਿਕਲ ਕੇ ਆਈ ਕਿ ਸੇਲਸਮੈਨ ਵੀ ਮਿਲ ਕੇ ਔਰ ਇੱਕ ਸੋ ਕਾਲਡ ਜੋ ਲੁੱਟ ਕੀ ਵਾਰਦਾਤ ਨੂੰ ਅੰਜਾਮ ਦਿਆ ਇਸ ਕੇਸ ਦੇ ਵਿੱਚ। तो ਸਾਡੀ ਮੁਕਤਸਰ ਪੁਲਿਸ ਕੀ ਬਹੁਤ ਵੱਡੀ ਕਾਮਯਾਬੀ ਮਿਲੀ ਹੈਗੀ। ਇਹਦੇ ਵਿੱਚ ਟੋਟਲ ਅਸੀਂ ਬਾਰਾਂ ਹਜ਼ਾਰ ਰੁਪਏ ਕੀ ਰਿਕਵਰੀ ਹੁਣ ਤੱਕ ਹੋ ਚੁੱਕੀ ਹੈਗੀ ਔਰ ਬਾਕੀ ਰਹਿੰਦੇ ਪੈਸੇ ਵੀ ਅਸੀਂ ਅ, ਜਲਦ ਹੀ ਰਿਕਵਰ ਕਰਵਾने की ਕੋਸ਼ਿਸ਼ ਕਰਾਂਗੇ।
ਸਰ, ਕਿੰਨੇ ਟੋਟਲ ਲੁੱਟੇ ਸੀਗੇ? ਕੋਈ ਸੱਠ ਸੱਤਰ ਹਜ਼ਾਰ ਉਹ ਕਹਿ ਰਹੇ ਸੀਗੇ, ਵਾ- ਇੰਨੀ ਸੀਗੀ ਮਨੀ?
हाँ जी, अब बेसिकली तो हिसाब ਦੇ ਵਿੱਚ वो डेली गड़बड़ ਕਰਦੇ ਸੀ, तो वो अभी उनके जो मालिक है उनसे पूछ के और डिटेल ਅਸੀਂ करेंगे कितने पैसे और भी पैसे हो सकते हैं, पहले भी कोई इन्होंने कोई गड़बड़ की हो।
ਪੁਲਿਸ ਨੇ ਬਹੁਤ ਜਲਦੀ ਇਹ ਟ੍ਰੇਸ ਕੀਤਾ ਕੇਸ। ਪਿਛਲੇ ਸਮੇਂ 'ਚ ਤੁਹਾਡੀ ਐਕਟੀਵਿਟੀ ਬਹੁਤ ਵਧੀਆ ਰਹੀ ਹੈ। ਕੀ ਕਹਿਣਾ ਚਾਹੋਗੇ ਵੀ ਅੱਗੇ ਤੋਂ ਜਿਹੜਾ ਪੁਲਿਸ ਦੀ ਭਰੋਸੇਯੋਗਤਾ ਵਧੀ ਹੈ ਲੋਕਾਂ 'ਚ?
ਦੇਖੋ, ਮੈਂ तो ਲੋਕਾਂ ਨੂੰ, ਮੁਕਤਸਰ ਡਿਸਟ੍ਰਿਕਟ ਕੇ ਵਾਸੀਆਂ ਨੂੰ ਇਹੀ ਅਪੀਲ ਕਰਦਾ हूँ ਕਿ ਸਾਡਾ ਜੋ ਫਸਟ ਜੋ ਮੋਟਿਵ ਹੁੰਦਾ ਹੈ ਪੁਲਿਸ का कि प्रिवेंशन ऑफ क्राइम। कई बार क्राइम प्रिवेंट नहीं होता है, तो ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ उसको जितना ਛੇਤੀ ਅਸੀਂ ਹੋ ਸਕੇ ਉਸ ਨੂੰ ਡਿਟੈਕਟ करें उसको।